ਹਰ ਹਰ ਮਹਾਦੇਵ!
ਵੀਰ ਬਜਰੰਗੇ!
ਹਰ ਹਰ ਮਹਾਦੇਵ!
ਸ਼੍ਰੀ ਅਮਰਨਾਥ ਲੰਗਰ ਕਮੇਟੀ ਪਠਾਨਕੋਟ ਦੀ ਤਰਫੋਂ ਚੱਲ ਰਹੇ ਲੰਗਰ ਦੇ ਵਿੱਚ ਅੱਜ ਸ਼੍ਰੀ ਨੀਰਜ ਵਸ਼ਿਸ਼ਟ ਨੀਲਕੰਠ ਮਹਾਦੇਵ ਕਮੇਟੀ ਲੁਧਿਆਣਾ ਦੇ 200 ਸ਼ਿਵ ਭਗਤਾਂ ਦਾ ਇੱਕ ਜੱਥਾ ਭੰਡਾਰਾ ਕਰਨ ਦੇ ਲਈ ਸੈਲੀ ਰੋਡ ਪਹੁੰਚਿਆ ਤੇ ਉਹਨਾਂ ਨੇ ਚਾਹ ਪਕੌੜੇ ਅਤੇ ਭੋਜਨ ਜਿਹੜਾ ਹੈ ਉਹ ਛਕਿਆ ਤੇ ਬੰਮ ਬੰਮ ਭੋਲੇ ਦਾ ਜੈਕਾਰਾ ਗਾਉਂਦੇ ਹੋਏ। ਕਮੇਟੀ ਦੇ ਲਾਈਵ ਚੇਅਰਮੈਨ ਨੇ ਦੱਸਿਆ ਹੈ ਕਿ 21 ਸਾਲਾਂ ਤੋਂ ਲਗਾਤਾਰ ਸ਼ਰਧਾਲੂਆਂ ਦੀ ਸੇਵਾ ਅਸੀਂ ਕਰਦੇ ਆ ਰਹੇ ਹਾਂ ਤੇ ਜੇਕਰ ਭੋਲੇ ਬਾਬਾ ਨੇ ਚਾਹਿਆ ਤਾਂ ਅਗਲੇ ਸਾਲ ਇੱਕ ਜਗ੍ਹਾ ਤੇ ਇਮਾਰਤ ਜਿਹੜੀ ਹੈ ਉਹ ਮਿਲ ਜਾਵੇਗੀ ਤੇ ਸ਼ਿਵ ਭਗਤਾਂ ਦੇ ਲਈ ਰਿਹਾਇਸ਼ ਦਾ ਪ੍ਰਬੰਧ ਵੀ ਕੀਤਾ ਜਾਵੇਗਾ। ਤੇ ਆਓ ਹੁਣ ਤਸਵੀਰਾਂ ਦੇਖਦੇ ਹਾਂ ਕਿਸ ਤਰ੍ਹਾਂ ਦੇ ਨਾਲ ਸ਼ਿਵ ਭਗਤਾਂ ਦੀ ਕਤਾਰ ਜਿਹੜੀ ਹੈ ਉਹ ਲੰਗਰ ਛਕ ਰਹੀ ਹੈ ਤੇ ਬੰਮ ਬੰਮ ਭੋਲੇ ਦੇ ਜੈਕਾਰੇ ਲਾ ਰਹੀ ਹੈ।
ਹਰ ਹਰ ਮਹਾਦੇਵ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਅਮਰਨਾਥ ਲੰਗਰ ਕਮੇਟੀ ਪਠਾਨਕੋਟ ਵੱਲੋਂ ਜਾ ਰਹੇ ਯਾਤਰੀਆਂ ਦੀ ਸੇਵਾ ਜਿਹੜੀ ਉਹ ਕੀਤੀ ਜਾ ਰਹੀ ਹੈ। ਜਗ੍ਹਾ ਦੀ ਵਿਵਸਥਾ ਨਾ ਹੋਣ ਕਾਰਨ ਇਹ ਲੰਗਰ ਪਠਾਨਕੋਟ ਸਿਟੀ ਰੇਲਵੇ ਸਟੇਸ਼ਨ ਤੇ, ਅਹਿਮਦਾਬਾਦ ਐਕਸਪ੍ਰੈਸ ਤੇ ਚੱਕੀ ਬੈਂਕ ਤੇ ਜਾਂ ਸਵਰਾਜ ਪੈਕਿੰਗ ਜਾਂ ਹੋਰ ਕੋਈ ਟ੍ਰੇਨ ਆ ਜਾਏ, ਮਿਸ ਹੋ ਜਾਏ ਕੋਈ, ਉਹਦੇ ਵਿੱਚ ਵੀ ਦਿੱਤੀ ਜਾਂਦੀ ਹੈ। ਔਰ ਸੰਧੂ ਧਰਮਕੰਡੇ ਤੇ ਵੀ ਦਿੱਤਾ ਜਾਂਦਾ ਲੰਗਰ। ਔਰ ਅੱਜ ਫਗਵਾੜੇ ਤੋਂ, ਲੁਧਿਆਣੇ ਤੋਂ ਚੱਲ ਕੇ ਨੀਲਕੰਠ ਮਹਾਦੇਵ ਸਮਿਤੀ ਦੇ ਨੀਰਜ ਜੀ, ਜਿਹੜੇ ਹਰ ਸਾਲ ਚਾਰ ਬੱਸਾਂ ਦਾ ਜੱਥਾ ਲੈ ਕੇ ਔਰ ਰਾਸ਼ਨ ਲੈ ਕੇ ਜਾਂਦੇ ਨਾ, ਇਸ ਸਾਲ ਵੀ ਉਹ ਸਾਡੇ ਨਿਵਾਸ ਸਥਾਨ ਤੇ ਜਿੱਥੇ ਲੰਗਰ ਬਣ ਰਿਹਾ ਸੀ, ਉੱਥੇ ਪਹੁੰਚੇ ਨੇ ਆਪਣੀ ਗੱਡੀਆਂ ਲੈ ਕੇ। ਔਰ ਸਾਰਿਆਂ ਨੇ ਭੋਜਨ ਜਿਹੜਾ ਗ੍ਰਹਿਣ ਕੀਤਾ ਔਰ ਚਾਹ ਪਕੌੜਾ ਵੀ ਲਿਆ। ਕੜਾਹ ਪ੍ਰਸ਼ਾਦ ਲੈਣ ਤੋਂ ਬਾਅਦ ਬੰਮ ਬੰਮ ਭੋਲੇ ਦੇ ਜੈਕਾਰੇ ਲਗਾਏ ਉਹਨਾਂ ਨੇ ਔਰ ਮਾਨ ਸਨਮਾਨ ਬਖਸ਼ਿਆ, ਸਰੋਪੇ ਡਾਲੇ ਗਏ ਸਾਰਿਆਂ ਨੂੰ। ਅਸੀਂ ਸਰੋਪੇ ਉਹਨਾਂ ਨੂੰ ਪਾਏ, ਉਹਨਾਂ ਨੇ ਸਾਨੂੰ ਪਾਏ ਤੇ ਇੱਕ ਦੂਜੇ ਨੂੰ ਮਾਣ ਬਖਸ਼ਿਆ, ਭੋਲੇ ਬਾਬਾ ਦਾ ਆਸ਼ੀਰਵਾਦ ਲਿਆ ਔਰ ਭੋਲੇ ਬਾਬਾ ਦੀ ਕਿਰਪਾ ਦੇ ਨਾਲ ਜਿਹੜੀ ਹੈ ਉਹਨਾਂ ਯਾਤਰਾ ਜਿਹੜੀ ਅੱਗੇ ਆਪਣੀ ਜਿਹੜੀ ਹੈ ਰਵਾਨਾ ਕੀਤੀ ਹੈ। ਅਸੀਂ ਆਸ ਕਰਨੇ ਹਾਂ ਵੀ ਜਿੰਨੇ ਵੀ ਭਗਤ ਯਾਤਰਾ ਕਰਨ ਜਾ ਰਹੇ ਨੇ, ਜਿਸ ਤਰ੍ਹਾਂ ਉਹ ਜੈ ਜੈਕਾਰ ਕਰਦੇ ਯਾਤਰਾ ਕਰ ਰਹੇ ਨੇ, ਇਸ ਤਰ੍ਹਾਂ ਹੀ ਉਹ ਯਾਤਰਾ ਤੋਂ ਵਾਪਸ ਆਪਣੇ ਘਰ ਸੁੱਖ ਸ਼ਾਂਤੀ ਬੱਚਿਆਂ ਵਿੱਚ ਪਹੁੰਚਣ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।